ਲਓ ਛੈਣੀ ਨਿੱਕੀ ਤੇ ਗਾਡਰ ਵੱਡੇ ਵੱਢ ਜਾਂਦੀ ਮਿੱਤਰੋ, ਕਮਾਲ।
ਓਏ ਓਏ, ਭਾਊ ਹਰਖ ਗਿਆ, ਓਏ ਭਾਊ ਹਰਖ ਗਿਆ, ਭਾਊ ਹਰਖ ਗਿਆ, ਗੁਰਵਿੰਦਰ ਹਰਖ ਗਿਆ। ਆਹ ਕਾਂਗੇ ਵਾਲਾ ਚੱਕੇ ਜਾਮ ਕਰਦਾ। ਕਾਂਗੇ ਵਾਲਾ, ਤੂੰ ਤਾਂ ਜੱਟਾ ਸ਼ਰੇਆਮ ਧੱਕਾ ਕਰਦਾ। ਆਹ ਤੂੰ ਤਾਂ ਜੱਟਾ ਸ਼ਰੇਆਮ। ਆਓ ਬੱਲੇ, ਗੁਰਵਿੰਦਰ ਦਾ ਟਾਈਮ ਕਰਾਉਂਦਾ। ਕਾਂਗੇ ਵਾਲਾ ਭਾਊ ਖੁੱਤੀ ਪਾਉਂਦਾ। ਆਓ ਕਾਂਗੇ ਵਾਲਾ ਭਾਊ ਅੱਜ ਖੁੱਤੀ।
ਇੱਕ ਪਾਸੇ ਚਮਕੌਰ ਸਿੰਘ ਹੈ, ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ ਮੁੰਡਾ ਕਹਿੰਦੇ ਐਨ ਚਰਚਾ ਦੇ ਵਿੱਚ ਦੁਨੀਆ ਦੇ ਵਿੱਚ। ਲਓ ਸਾਹਮਣੇ ਬੱਲੇ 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 ਬੱਲੇ, ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ।
ਓਏ ਓ ਮੇਰਿਆ ਰੱਬਾ, ਖਹਿੜਾ ਛਡਾਉਣਾ ਔਖਾ, ਖਹਿੜਾ ਛਡਾਉਣਾ ਔਖਾ। ਉਹ ਕਾਂਗੇ ਵਾਲਾ ਭਾਊ ਬੱਲੇ ਬੱਲੇ ਕਰਵਾਊ। ਪਰਮ ਕਾਲੋ, ਪਰਮ ਕਾਲੋ, ਪਰਮ ਕਾਲੋ ਹੋਏ। ਹੂਟਰ ਵੱਜਿਆ ਨਹੀਂ, ਉਹਨੇ ਵਜਾਇਆ ਹੈ।
ਉਹਨੇ ਵਜਾਇਆ।
ਹੁਣ ਕਹਿੰਦੇ ਭਾਰੀ ਐ ਸ਼ਰੀਰ ਐ, ਖੱਬੇ ਖੱਬੇ ਦੇ ਪੱਟ ਨੇ। ਓਏ ਕਲਿਆਣਾ ਵਾਲਿਆ, ਓਏ ਕਰ ਕੁਝ ਨਾ ਕੁਝ, ਓਏ ਕਾਂਗੇ ਵਾਲਿਆ, ਰੋਕ ਜੇ ਤੈਥੋਂ ਰੁਕਦਾ ਤੇ, ਕਾਂਗੇ ਵਾਲਿਆ ਰੋਕ ਜੇ ਤੈਥੋਂ ਰੁਕਦਾ ਤੇ, ਔ ਰੋਕ ਜੇ ਤੈਥੋਂ ਰੁਕਦਾ ਤੇ। ਪਰ ਕਾਂਗੇ ਵਾਲੇ ਨੇ ਬੱਲੇ ਬੱਲੇ ਕਰਾ ਦਿੱਤੀ ਐ ਕਿ ਸਾਡੀ ਰੱਬ ਨੇ ਡਿਊਟੀ ਲਾਈ ਆ, ਧੌਣਾਂ ਚੋਂ ਕਿੱਲੇ।